ਕੌਡੀ, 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 ਕੌਡੀ।
ਬਾਬਾ ਜੀ, ਤੁਹਾਡੀ ਧੌਲੀ ਦਾੜ੍ਹੀ ਹੋਈ ਆ, 50-60 ਸਾਲ ਤੁਹਾਡੀ ਉਮਰ ਹੋਣ ਡਈ ਆ ਤੇ ਗੋਪੀ ਫਰੰਦੀਪੁਰੀਏ ਨੂੰ ਤੁਸੀਂ ਮਾੜਾ ਬੋਲੀ ਜਾਂਦੇ ਜੋ, ਹੈਂ? ਉਹਨੇ ਮਹਾਰਾਜ ਦੀ ਕਿਰਪਾ ਈ, ਉਹਨੇ ਇੱਕ ਸਿਰਫ ਖੜਾ ਕੀਤਾ ਵਾ ਬੰਦਾ ਕਿ ਚੱਲ ਜਦੋਂ ਕਿਤੇ ਅਸੀਂ ਮਾੜੇ ਹੋਵਾਂਗੇ ਥੋੜ੍ਹੇ ਜਿਹੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੂਗਾ। ਹੈਂ? ਖਾ ਗਏ ਤੁਸੀਂ ਪੈਸੇ, ਪਤਾ ਨਹੀਂ 50,000 ਖਾਧਾ, ਲੱਖ ਖਾਧਾ, ਡੇਢ ਖਾਧਾ, ਦੋ ਖਾਧਾ ਵਾ। ਤੁਹਾਡੇ ਮੂੰਹ 'ਚ ਤੁੰਨ ਦਿੰਦੇ ਆ ਥੋੜ੍ਹੇ ਜਿਹੇ ਪੈਸੇ ਤੇ ਜੋ ਫੇਰ ਤੁਹਾਡੇ ਜ਼ਬਾਨੋਂ ਚੱਲਦਾ, ਤੁਸੀਂ ਉਹੋ ਹੀ ਬਕੀ ਜਾਂਦੇ ਜੋ। ਇਹ ਉਹੋ ਹੀ ਪਲੇਅਰ ਆ ਜਿਹਦਾ ਤੁਸੀਂ ਮਾਣ ਸਨਮਾਨ ਕਰਦੇ ਰਹੇ, ਰਿਸਪੈਕਟਾਂ ਕਰਦੇ ਰਹੇ ਜੋ। ਤੇ ਹੁਣ ਥੋੜ੍ਹਾ ਜਿਹਾ ਹੁਣ ਪਿਛਲੇ ਪੈਰਾਂ ਵਿੱਚ ਚਲ ਗਿਆ ਵਾ ਤੇ ਤੁਸੀਂ ਖਾ ਖਾ ਕੇ ਲੋਕਾਂ ਕੋਲ ਪੈਸੇ, ਖਾ ਖਾ ਉਹਦਲੀਆਂ, ਤੁਸੀਂ ਵੱਡਿਆਂ ਅਫਸਰਾਂ ਕੋਲ ਪੈਸੇ ਕਿ ਆਹ ਬੰਦਾ ਖਿੱਚੋ, ਤਗੜਾ ਹੋਣ ਡਿਆ ਵਾ। ਜਦੋਂ ਪ੍ਰੀਤ ਲੱਧੂ ਦੇ ਨਾਲ ਖੇਡਿਆ ਸੀ ਇਹ ਆਪਣਾ ਏਕਮ, ਜਦੋਂ ਮੱਥਾ ਚੁੰਮਦਾ ਸੀ, ਜੱਫੇ ਲਾਉਂਦਾ ਸੀ, ਉਹਦੇ ਨਾਲ ਹੀ ਸਰਕਲ 'ਚ ਲੱਗਾ ਸੀ ਨਾ। ਉਦੋਂ ਨਹੀਂ, ਉਦੋਂ ਅੰਨ੍ਹਾ ਹਾਂ, ਉਦੋਂ ਕਾਲੀਆਂ ਐਨਕਾਂ ਲਾਈਆਂ ਸੀ ਡਬਲ ਸ਼ੀਸ਼ੇ ਵਾਲੀਆਂ ਕਿ ਤੈਨੂੰ ਦਿਖਿਆ ਨਹੀਂਗਾ? ਉਦੋਂ ਇਕੱਠੇ ਖੇਡੇ ਆ, ਉਦੋਂ ਨਹੀਂ ਫਰੰਦੀਪੁਰੀਏ ਨੇ ਕਹਿ ਤਾ ਕਿ ਤੂੰ ਕਿਉਂ ਖੇਡਿਆ ਵਾ ਤੂੰ ਪ੍ਰੀਤ ਲੱਧੂ ਵਾਲੇ ਨਾਲ? ਇਹ ਕੋਈ ਨਹੀਂਗਾ ਮਾੜਾ, ਨਾ ਪ੍ਰੀਤ ਲੱਧੂ ਵਾਲਾ ਮਾੜਾ ਵਾ, ਨਾ ਏਕਮ ਤੇ ਨਾ ਫਰੰਦੀਪੁਰੀਆ, ਇਹ ਲੋਕ ਮਾੜੇ ਆ। ਇਹ ਜਿਹੜਾ ਬੋਲਣ ਡਿਆ ਇਹ ਮਾੜਾ ਵਾ, ਇਹ ਜਿਹੜੇ ਲਾਗੇ ਖਲੋਤੇ ਤੇ ਬੁਲਾਉਣ ਡੇ ਇਹ ਮਾੜੇ ਆ, ਇਹ ਜਿਹੜੀਆਂ ਸਾਡੀਆਂ ਕਮੇਟੀਆਂ ਇਹ ਮਾੜੀਆਂ ਵਾ। ਠੀਕ ਆ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।